ਯੁੱਧ ਨ.ਸ਼ਿ.ਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਵੱਲੋਂ ਫਰੀਦਕੋਟ ਬੱਸ ਅੱਡੇ ਦੀ ਚੈਕਿੰਗ ਕੀਤੀ ਗਈ। ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਹੇਠ ਡੌਗ ਸਕੁਐਡ ਦੀ ਮਦਦ ਨਾਲ ਬੱਸ ਅੱਡੇ ਦੇ ਚੱਪੇ-ਚੱਪੇ ਦੀ ਚੈਕਿੰਗ ਕੀਤੀ ਗਈ ਤੇ ਆਉਣ ਜਾਣ ਵਾਲੀਆਂ ਸਵਾਰੀਆਂ ਦਾ ਸਮਾਨ ਵੀ ਚੈੱਕ ਕੀਤਾ ਗਿਆ। ਇਸ ਤੋਂ ਇਲਾਵਾ bus stand ਦੀ ਪਾਰਕਿੰਗ ਤੇ ਖੜੇ ਵਾਹਨਾਂ ਦੀ ਵੀ ਚੈਕਿੰਗ ਕੀਤੀ ਗਈ। ਇਸ ਸੰਬੰਧੀ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਪਬਲਿਕ ਟਰਾਂਸਪੋਰਟ ਵੀ ਇੱਕ ਨਸ਼ਾ ਤਸਕਰ ਦਾ ਆਉਣ ਜਾਣ ਦਾ ਜ਼ਰੀਆ ਬਣਦਾ ਹੈ, ਜਿਸ ਕਰਕੇ ਪੁਲਿਸ ਵੱਲੋਂ bus stand ਦੀ ਚੈਕਿੰਗ ਕੀਤੀ ਗਈ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਅਸੀਂ ਲਗਾਤਾਰ ਜਿਹੜੇ ਕਾਸੋ ਆਪਰੇਸ਼ਨ ਜਾਰੀ ਕੀਤੇ ਹੋਏ ਨੇ। ਇਸੇ ਦੇ ਤੇ ਜਿਹੜੇ ਅਸੀਂ ਅ, bus stand ਤੇ ਰੇਲਵੇ ਸਟੇਸ਼ਨਾਂ ਦੀ ਵੀ ਚੈਕਿੰਗ ਅਕਸਰ ਕਰਦੇ ਰਹਿੰਦੇ ਹਾਂ। ਅੱਜ ਅਸੀਂ ਇੱਥੇ bus stand ਵਿਖੇ checking ਕਰਨ ਵਾਸਤੇ ਪਹੁੰਚੇ ਹਾਂ। ਇਸ ਦਾ ਮੇਨ ਸਾਡਾ ਇਹੀ ਮਕਸਦ ਹੁੰਦਾ ਵੀ ਜਿਹੜਾ ਕੋਈ ਮਾੜਾ ਅਨਸਰ ਹੈ ਜਾਂ ਕੋਈ ਇੱਥੇ ਕੋਈ ਨਸ਼ੇ ਵਾਲਾ ਹੋ ਸਕਦਾ, ਜਾਂ ਉੱਥੇ ਚੈਕਿੰਗ ਦੌਰਾਨ ਉਹ ਇੱਕ ਮੈਸੇਜ ਆਉਂਦਾ ਹੈ ਵੀ ਹਾਂ, ਪੁਲਿਸ ਅਲਰਟ ਹੈ, ਤੇ ਉਹ ਇਸ ਚੀਜ਼ ਨੂੰ ਪੋਜ਼ਿਟਿਵ ਮੈਸੇਜ ਜਾਣ ਵਾਸਤੇ ਅਸੀਂ ਇਹ ਸਰਚ ਆਪਰੇਸ਼ਨ ਅਭਿਆਨ ਚਲਾਉਂਦੇ ਰਹਿੰਦੇ ਹਾਂ। ਪਬਲਿਕ ਜਿਵੇਂ ਸਾਡੀ ਇਹ ਸਰਚ ਆਪਰੇਸ਼ਨ ਦੇਖਦੀ ਹੈ ਜਾਂ ਇਸ ਤਰ੍ਹਾਂ ਪਬਲਿਕ ਨੂੰ ਵੀ ਇੱਕ ਸੇਫ ਆਪਣੇ ਆਪ ਮਹਿਸੂਸ ਕਰਦੀ ਹੈ, ਜਦੋਂ ਉਹਨਾਂ ਨੂੰ ਅ, ਪ- ਪੁਲਿਸ ਦੀ ਅ, ਹਾਜ਼ਰੀ ਤੇ ਦੇਖਦੀ ਹੈ ਵੀ ਇਸ ਤਰ੍ਹਾਂ ਸਾਡੇ ਆਲੇ ਦੁਆਲੇ ਪੁਲਿਸ ਤੋਂ ਤੁਰਦੀ ਫਿਰਦੀ ਜਾਂ ਕੁਝ ਵੀ, ਤੇ ਪਬਲਿਕ ਨੂੰ ਇਸ ਨੂੰ ਪੋਜ਼ਿਟਿਵ ਰਿਸਪੌਂਸ ਹੁੰਦਾ ਪਬਲਿਕ ਦਾ ਸਾਨੂੰ ਸਰਚ ਆਪਰੇਸ਼ਨਾਂ ਵਿੱਚ ਵੀ। ਹਾਂ, ਅ, ਸਾਡੇ ਜਿਹੜੀ ਹੈਲਪਲਾਈਨ, ਸਾਡੇ ਕੰਟਰੋਲ ਰੂਮ ਨੇ, ਅ, ਕਿਸੇ ਤਰ੍ਹਾਂ ਦੀ ਪਬਲਿਕ ਨੂੰ ਅਸੀਂ ਅ, ਕੀਤਾ ਹੋਇਆ, ਅ, ਹੱਥਾਂ ਦੇ ਆਪਦੇ ਨੰਬਰ ਦਿੱਤੇ ਹੋਏ ਨੇ। ਅਸੀਂ ਪਬਲਿਕ ਨੂੰ ਇਹ ਕਹਾਂਗੇ, ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਤੁਹਾਨੂੰ ਕੋਈ ਅ, ਨਸ਼ੇ ਸੰਬੰਧੀ ਜਾਂ ਕੋਈ ਅ, ਅ, ਉਸ ਤਰ੍ਹਾਂ ਕੋਈ ਸ਼ੱਕੀ ਪੁਰਸ਼ ਜਾਂ ਕਿਸੇ ਵੀ ਤਰ੍ਹਾਂ ਦਾ ਦਿਸਦਾ, ਸਾਨੂੰ ਦੇਣ। ਸਾਡੇ ਪੀਸੀਆਰ, ਸਾਡੀ ਐਸਐਚਓ, ਸਾਡੀ ਹਰ ਤੇ- ਤਰ੍ਹਾਂ ਦੀ ਟੀਮਾਂ ਇੱਥੇ ਅ, ਉਸ ਟਾਈਮ ਹਾਜ਼ਰ ਹੋਣਗੀਆਂ। ਅਸੀਂ ਇਹ ਪਬਲਿਕ ਨੂੰ ਮੀਡੀਆ ਥਰੂ ਅਸੀਂ ਸੰਦੇਸ਼ ਦਿੰਦੇ ਹਾਂ ਵੀ ਹਮੇਸ਼ਾ ਤੁਸੀਂ ਆਪਣੇ ਕੋਲ ਸਾਡੇ ਕੰਟਰੋਲ ਰੂਮਾਂ ਦੇ ਸਾਡੇ ਜਿਹੜੇ ਹੈਲਪਲਾਈਨ ਨੰਬਰ ਨੇ, ਉਹ ਤੁਹਾਡੇ ਕੋਲ ਹੋਣੇ ਚਾਹੀਦੇ, ਤਾਂ ਕਿ ਸਾਨੂੰ ਉਸ ਹੈਲਪਲਾਈਨ ਤੇ ਸਾਨੂੰ ਮੈਸੇਜ ਮਿਲੇ ਤਾਂ ਅਸੀਂ ਅ, ਸਾਡੀ ਕੋਈ ਦੋ ਚਾਰ ਮਿੰਟ ਦੀ ਸਰਵਿਸ ਹੋਏਗੀ ਤੁਹਾਡੇ ਤੱਕ ਪਹੁੰਚਣ ਦੀ।